ਇੱਕ ਸਾਨੂੰ ਵੀਡੀਓ ਮਿਲੀ ਸੀਗੀ, ਜਿਹਦੇ ਵਿੱਚ ਕਿਸੇ ਨੇ ਉਹ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਇੱਕ ਛੋਟੀ ਬੱਚੀ ਆ, ਜਿਹਨੂੰ ਕਿ ਬਜ਼ੁਰਗ ਜੋੜਾ ਜਿਹੜਾ ਵਾ ਉਹ ਆਪਣੇ ਕੋਲ ਰੱਖ ਕੇ ਉਹਦੀ ਪਾਲਣ ਪੋਸ਼ਣ ਕਰ ਰਿਹਾ। ਉਹ ਨਾ ਰਿੜ ਸਕਦੀ ਆ, ਨਾ ਚੱਲ ਸਕਦੀ ਆ, ਨਾ ਉਹ ਪੈਰਾਂ ਸਿਰ ਖੜੀ ਹੋ ਸਕਦੀ ਹੈ। ਤੇ ਅਸੀਂ ਜਦੋਂ ਉੱਥੇ ਗਏ ਸੀ ਤੇ ਜਾ ਕੇ ਦੇਖਿਆ ਕਿ ਉਹਨਾਂ ਦਾ ਜਿਹੜਾ ਘਰ ਸੀਗਾ ਉਹ ਆਮ ਫਰਸ਼ ਨਾਲੋਂ ਬਹੁਤ ਤਿੰਨ ਚਾਰ ਫੁੱਟ ਨੀਵਾਂ ਸੀਗਾ, ਤੇ ਉਹਨਾਂ ਦਾ ਜਿਹੜਾ ਜਿਹੜਾ ਘਰ ਸੀਗਾ ਉਹ ਵੀ ਕਹਿੰਦੇ ਚੋਂਦਾ ਮੀਂਹਾਂ ਦੇ ਦਿਨਾਂ ਦਿਨਾਂ ਵਿੱਚ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹ ਪਿਛਲੇ ਪੰਜ ਸਾਲਾਂ ਤੋਂ ਅਹ, ਮੰਜੇ ਦੇ ਉੱਪਰ ਨੇ ਤੇ ਉਹਨਾਂ ਦੀ ਜਿਹੜੀ ਬਿਮਾਰੀ ਆ ਉਹ ਵੱਧਦੀ ਜਾ ਰਹੀ ਆ, ਉਹ ਚੱਲ ਫਿਰ ਨਹੀਂ ਸਕਦੇ। ਸਤਿ ਸ਼੍ਰੀ ਅਕਾਲ ਜੀ, ਮੈਂ Daljit Singh, sub inspector incharge traffic education cell Amritsar. ਪਿਛਲੇ ਦਿਨ ਇੱਕ ਸਾਨੂੰ ਵੀਡੀਓ ਮਿਲੀ ਸੀਗੀ, ਜਿਹਦੇ ਵਿੱਚ ਕਿਸੇ ਨੇ ਉਹ ਵੀਡੀਓ ਵਿੱਚ ਦੱਸਿਆ ਗਿਆ ਹੈ ਕਿ ਇੱਕ ਛੋਟੀ ਬੱਚੀ ਆ, ਜਿਹਨੂੰ ਕਿ ਬਜ਼ੁਰਗ ਜੋੜਾ ਜਿਹੜਾ ਵਾ ਉਹ ਆਪਣੇ ਕੋਲ ਰੱਖ ਕੇ ਉਹਦੀ ਪਾਲਣ ਪੋਸ਼ਣ ਕਰ ਰਿਹਾ, ਤੇ ਉਹ ਬੱਚੀ ਜਿਹੜੀ ਆ ਉਹ ਨਾ ਰਿੜ ਸਕਦੀ ਆ, ਨਾ ਚੱਲ ਸਕਦੀ ਆ, ਨਾ ਉਹ ਪੈਰਾਂ ਸਿਰ ਖੜੀ ਹੋ ਸਕਦੀ ਹੈ। ਤੇ ਉਹ ਬੱਚੀ ਦੇ ਜਿਹੜੇ ਹੱਥ ਪੈਰ ਮੁੜੇ ਹੋਏ ਸੀਗੇ। ਤੇ ਅਸੀਂ ਜਦੋਂ ਉੱਥੇ ਗਏ ਸੀ ਤੇ ਜਾ ਕੇ ਦੇਖਿਆ ਕਿ ਉਹਨਾਂ ਦਾ ਜਿਹੜਾ ਘਰ ਸੀਗਾ ਉਹ ਆਮ ਫਰਸ਼ ਨਾਲੋਂ ਬਹੁਤ ਤਿੰਨ ਚਾਰ ਫੁੱਟ ਨੀਵਾਂ ਸੀਗਾ, ਤੇ ਉਹਨਾਂ ਦਾ ਜਿਹੜਾ ਜਿਹੜਾ ਘਰ ਸੀਗਾ ਉਹ ਵੀ ਕਹਿੰਦੇ ਚੋਂਦਾ ਮੀਂਹਾਂ ਦੇ ਦਿਨਾਂ ਦਿਨਾਂ ਵਿੱਚ। ਤੇ ਇੱਕ ਜਿਹੜਾ ਬਾਹਰ ਦਾ ਵਿਹੜੇ ਦਾ ਪਾਣੀ ਆ ਉਹ ਜਦੋਂ ਵੀ ਮੀਂਹ ਪੈਂਦਾ ਤੇ ਰੁੜ ਕੇ ਅੰਦਰ ਆਉਂਦਾ, ਤੇ ਜਦੋਂ ਮੀਂਹ ਆਉਂਦਾ ਤੇ ਮਾਤਾ ਅੰਦਰ ਬੈਠ ਕੇ ਉਹ ਤਰਪਾਲ ਲੈ ਕੇ ਬੈਠਦੇ ਆ, ਬੱਚੇ ਨੂੰ ਤੇ ਉਹ ਬਜ਼ੁਰਗ ਨੂੰ, ਤੇ ਉਹ ਰੱਖਦੇ ਉਹ ਤਰਪਾਲ ਦੇ ਹੇਠਾਂ। ਤੇ ਜਦੋਂ ਵੀ ਉਹ ਕੋਸ਼ਿਸ਼ ਕਰਦੇ ਆ ਕਿ ਜਦੋਂ ਮੀਂਹ ਹਟੇਗਾ ਉਦੋਂ ਅਸੀਂ ਇਹ ਪਾਲ- ਆਹ ਰੋਟੀ ਪਾਣੀ ਖਾਵਾਂਗੇ ਤੇ ਪਕਾਵਾਂਗੇ। ਮਾਤਾ ਬਜ਼ੁਰਗ ਅਵਸਥਾ ਦੇ ਵਿੱਚ ਆਪ ਮਿਹਨਤ ਮਜ਼ਦੂਰੀ ਕਰਕੇ, ਕਿਉਂਕਿ ਜਿਹੜੇ ਬਜ਼ੁਰਗ ਨੇ ਉਹ ਪਿਛਲੇ ਪੰਜ ਸਾਲਾਂ ਤੋਂ ਅਹ, ਮੰਜੇ ਦੇ ਉੱਪਰ ਨੇ ਤੇ ਉਹਨਾਂ ਦੀ ਜਿਹੜੀ ਬਿਮਾਰੀ ਆ ਉਹ ਵੱਧਦੀ ਜਾ ਰਹੀ ਆ, ਉਹ ਚੱਲ ਫਿਰ ਨਹੀਂ ਸਕਦੇ। ਤੇ ਜਿਹੜੀ ਮਾਤਾ ਵਾ ਉਹ ਸੌ ਡੇਢ ਸੌ ਰੁਪਇਆ ਕਦੀ ਲੈ ਕੇ ਆਉਂਦੀ ਆ ਤੇ ਸੌ ਡੇਢ ਸੌ ਰੁਪਏ ਵਿੱਚ ਰੋਟੀ ਪਾਣੀ ਵੀ ਪਕਾਉਂਦੀ ਹੈ, ਖਵਾਉਂਦੀ ਆ ਤੇ ਬੱਚੇ ਨੂੰ ਦਵਾ ਦਾਰੂ ਵੀ ਕਰਦੀ ਆ। ਤੇ ਜਿਹੜਾ ਇਹ ਇੱਕ ਉਪਰਾਲਾ ਵਾ, ਅਸੀਂ ਸੰ- ਸੰਗਤਾਂ ਨੂੰ ਦੱਸਣਾ ਚਾਹੁੰਦੇ ਆ ਕਿ ਉਸ ਬੇਟੀ ਦਾ ਪਾਲਣ ਪੋਸ਼ਣ, ਪਰਵਰਿਸ਼ ਤੇ ਉਹਨੂੰ ਰਹਿਣ ਬਸੇਰਾ ਤੇ ਉਹਦਾ ਜੇ ਅਹ, ਪੜ੍ਹਾਈ ਲਿਖਾਈ ਦਾ ਜੇ ਕੋਈ ਦਾ- ਅਹ, ਦਾਨੀ ਸੱਜਣ ਸੇਵਾ ਉਠਾ ਸਕਦਾ ਹੋਵੇ ਤੇ ਉਹ ਅੱਗੇ ਆ ਕੇ ਉਸ ਬੇਟੀ ਨੂੰ ਨਾਲ ਲਿਜਾਵੇ ਤੇ ਆਪਣੇ ਜਿਹੜੇ ਰਹਿਣ ਬਸੇਰੇ ਵਿੱਚ ਰੱਖੇ ਤੇ ਉਹਦਾ ਪਾਲਣ ਪੋਸ਼ਣ ਕਰ ਸਕੇ।
ਮੇਰਾ ਨਾਂ ਜੀ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਆਹ ਬੱਚੀ ਕੀ ਲੱਗਦੀ ਤੁਹਾਡੀ?
ਇਹ ਸਾਡੀ ਦੋਹਤੀ ਲੱਗਦੀ ਹੈ ਜੀ।
ਤੇ ਕੀ ਹੋਇਆ ਇਹਨੂੰ?
ਇਹਨੂੰ ਇਦਾਂ ਹੀ ਪਹਿਲੋਂ ਨਿੱਕੀ ਹੁੰਦੀ ਤੋਂ ਤੇ ਨਹੀਂ ਹੈਗਾ ਪਹਿਲੋਂ ਕਹਿੰਦੇ ਕੁਛ, ਤੇ ਬਾਅਦ ਚ ਇਹਨੂੰ ਜਦੋਂ ਬਹਿਣ ਖਲੋਣ ਲੱਗੀ ਉਦੋਂ ਇਹਨੂੰ ਜਾਪਿਆ ਦਾ, ਉਦੋਂ ਇਹਨੂੰ ਲੱਗਾ ਇਹਦਾ ਵੀ ਇਹਨੂੰ ਪੋਲੀਆ ਪਾਲੀਆ ਹੋ ਗਿਆ, ਇਹਨੂੰ ਕਿਤੇ ਬਾਅਦ ਚ ਹੋ ਗਿਆ ਇਹਨੂੰ।
ਕਿੰਨੀ ਉਮਰ ਚ ਹੋਇਆ ਸੀ?
ਇਹ ਉਦੋਂ ਸਾਲ ਕੁ ਦੇ ਵਿੱਚ ਬਾਅਦ ਹੋਇਆ, ਸਾਲ ਡੇਢ ਛੇ ਕੁ ਮਹੀਨਿਆਂ ਤੋਂ ਬਾਅਦ ਚ।
ਅੱਛਾ।
ਹਾਂ, ਛੇ ਕੁ ਮਹੀਨਿਆਂ ਚ ਬਹਿਣ ਲੱਗੀ ਸੀਗੀ ਤੇ ਬਹਿਣ ਲੱਗੀ ਤੋਂ ਪਤਾ ਲੱਗਿਆ ਇਹਦਾ।
ਅੱਛਾ, ਤੇ ਹੁਣ ਇਹਦੀ ਉਮਰ ਕਿੰਨੀ ਹੈ?
ਹਾਂਜੀ। ਹੁਣ ਇਹਦੀ ਪੰਦਰਾਂ ਸੋਲਾਂ ਸਾਲ ਹੋ ਗਏ ਹੈ ਜੀ।
ਤੇ ਕਦੋਂ ਦੀ ਤੁਹਾਡੇ ਕੋਲ ਹੈ?
ਉਦੋਂ ਦੀ ਸੜਕ ਤੇ ਸਾਲ ਕੁ ਦੀ ਹੋਈ ਤੇ ਉਦੋਂ ਸੜਕ ਉਦੋਂ ਦੀ ਸੜਕ ਕੋਲ ਆ ਗਈ ਹੈ।
ਕਿਉਂ?
ਉਹ ਵੀ ਉਦੋਂ ਇਹਦਾ ਜਿਹੜਾ ਹੈਗਾ ਉਹ ਵੀ ਢਿੱਲਾ ਮੱਠਾ ਹੈਗਾ ਦਾ ਪਿਓ ਜਿਹੜਾ, ਉਹ ਵੀ ਸਾਡੇ ਕੋਈ ਨਿਆਣੇ ਜ਼ਿਆਦਾ ਸਾਡੇ ਕੋਲ ਰਹਿੰਦੇ ਹੈਗੇ ਇੱਥੇ ਹੀ, ਉਹ ਫਿਰ ਮੁੜ ਕੇ ਬਾਅਦ ਚ ਉਹਦੀ ਡੈਥ ਹੋ ਗਈ। ਇਹ ਮੈਂ ਗੁੱਡੀ ਫਿਰ ਘਰ ਆ ਗਈ ਮੇਰੀ, ਲੈਣ ਦੀ ਘਰੇ ਆ ਗਈ ਤੇ ਫਿਰ ਮੁੜ ਕੇ ਦੂਜੇ ਥਾਂ ਕਰ ਦਿੱਤਾ ਸੀ, ਉਹਦਾ ਬਾਲ ਦਿੱਤੀ ਆ। ਉਹ ਚਲੋ ਉੱਥੇ ਆਪਣੀ ਹੁਣ ਸੁਖੀ ਆ।
ਤੇ ਇਹਨੂੰ ਨਹੀਂ ਲੈ ਗਈ?
ਇਹਨੂੰ ਨਹੀਂ, ਨਿੱਕਾ ਮੁੰਡਾ ਖੜਿਆ ਨਾਲ ਉਹਦੇ, ਛੋਟਾ ਮੁੰਡਾ ਲੈ ਗਈ ਨਾਲ ਤੇ ਇਹਨੂੰ ਇੱਥੇ ਸੜਕ ਛੱਡ ਗਈ।
ਤੇ ਫਿਰ ਇਹਦਾ ਪਾਲਣ ਪੋਸ਼ਣ ਕਿਵੇਂ ਹੁੰਦਾ?
ਪਾਲਣ ਪੋਸ਼ਣ ਇਸ ਦਾ ਅਸੀਂ ਕਰਨ ਡਏ ਉਦੋਂ ਦੇ।
ਤੇ ਤੁਸੀਂ ਤੇ ਆਪ ਵਿਚਾਰੇ ਤੁਸੀਂ ਇਸ ਵੇਲੇ ਬੇਵਸ ਹੋ।
ਅਸੀਂ ਹੁਣ ਪਾਲ ਪੋਸ਼ਣ ਅਸੀਂ ਤਾਂ ਕਰਨ ਡਏ। ਹੁਣ ਘਰ ਦੀ ਮੇਰੀ ਆ, ਉਹ ਜਾਂਦੀ ਆ ਕੰਮ ਨੂੰ ਬਾਹਰ ਥੋੜ੍ਹਾ ਬਾਹਲਾ ਤੇ ਉਹ ਲਿਆਉਂਦੀ ਆ।
ਤੇ ਤੁਹਾਡਾ ਤੁਹਾਡੇ ਨਾਲ ਕੰਮ ਨਾ ਕਰਨ ਦਾ ਕਾਰਨ?
ਸਾਡਾ ਕੰਮ ਕਰਨ ਦਾ ਨਾ ਕਾਰਨ ਜਿਹੜਾ ਮੇਰੇ ਲੱਤਾਂ ਚੂਲਿਆਂ ਤੇ ਮੇਰੀ ਹੋ ਗਈ। ਮੈਂ ਕੰਮ ਕਰਦਾ ਹੈਗਾ ਜਾਂ ਮੰਡੀ 'ਚ ਕੰਮ ਕਰਦਾ ਸੀ। ਮੰਡੀ 'ਚ ਕੰਮ ਕਰਦੇ ਤੇ ਮੇਰੇ ਉੱਤੋਂ ਦੱਬ ਜਿਹੀ ਆ ਗਈ ਤੇ ਲੱਕ ਨੂੰ ਉੱਤੋਂ ਦੱਬ ਆ ਗਈ ਆ। ਉਹ ਮੁੜ ਕੇ ਮੇਰੇ ਕੋਲ ਨਹੀਂ ਇੰਨਾ ਇਲਾਜ ਕਰਾਇਆ ਗਿਆ ਤੇ ਮੈਂ ਵੀ ਇਲਾਜ ਖਣੋ ਮੈਂ ਵੀ ਬੈਠਾ ਹਾਂ। ਇਲਾਜ ਮੇਰੇ ਕੋਲ ਨਹੀਂ, ਮੇਰਾ ਵੀ ਇਲਾਜ ਹੁੰਦਾ, ਮੈਂ ਵੀ ਠੀਕ ਆ।
ਤੇ ਫਿਰ ਗੁਜ਼ਾਰਾ?
ਗੁਜ਼ਾਰਾ ਇੱਦਾਂ ਹੀ ਉਹ ਲਿਆਉਂਦੀ ਆ ਤੇ ਇੱਦਾਂ ਹੀ ਸਰਦਾ, ਮਾੜਾ ਮੋਟਾ ਚੱਲਦਾ ਜਾਂਦਾ। ਕੋਈ ਛੋਟੀ ਗੁੱਡੀ ਆ ਮੇਰੀ, ਉਹ ਮੈਨੂੰ ਵਾਹਵਾ ਸਾਨੂੰ ਆਸਰਾ ਦਿੰਦੀ ਆ ਜੀ।
ਉਹ ਕਿੱਥੇ ਵਿਆਹੀ ਹੈ?
ਦਾਣਾ ਫੱਕਾ ਉਹ ਲਾਗੇ ਆ ਤਿੰਮੋ ਵਾਲਿਆ ਜੀ। ਹਾਂਜੀ, ਉਹ ਦਾਣਾ ਫੱਕਾ ਨੂੰ ਉਹ ਦਿੰਦੀ ਆ ਜੀ।
ਤੇ ਹੁਣ ਕੀ ਮੰਗ ਕੀ ਕਰਦੇ ਜੀ? ਮੰਗ ਕੀ ਕਰਦੇ ਜੀ?
ਮੰਗ ਅਸੀਂ ਇਹੀ ਕਰਦੇ ਹਾਂ ਵੀ ਚਲੋ ਇੱਕ ਤੇ ਮੇਰਾ ਵੀ ਜੇ ਇਲਾਜ ਕਰਾ ਸਕੇ ਤਾਂ ਬੜੀ ਬਿਹਤਰ ਆ। ਮੈਂ ਵੀ ਕੰਮ ਕਰਨ ਵਾਲਾ ਜੇ ਹੈਗਾ ਵਾਂ ਅਜੇ, ਕੰਮ ਕਰਨ ਨੂੰ ਮੈਂ ਕੰਮ ਚੰਗਾ ਭਲਾ ਵਾਂ ਜੇ। ਅਜੇ ਮੇਰੀ ਸੱਠ ਸਾਲ ਦੀ ਉਮਰ ਅਜੇ ਨਹੀਂ ਹੋਈ, ਸੱਠ ਤੋਂ ਘੱਟ ਵਾ ਸਾਲ ਕਾ। ਤੇ ਮੈਂ ਕੰਮ ਕਰਨ ਵਾਲਾ ਜੇ ਹੈਗਾ, ਮੈਂ ਠੀਕ ਠਾਕ ਵਾਂ। ਜੇ ਮੇਰਾ ਇਲਾਜ ਹੋ ਜਾਵੇ ਤਾਂ ਮੈਂ ਵੀ ਠੀਕ ਹਾਂ ਜੀ।
ਤੇ ਇਹਦੇ ਵਾਸਤੇ ਕੀ ਮੰਗ ਕਰਦੇ ਜੀ ਬੱਚੀ ਵਾਸਤੇ?
ਬੱਚੀ ਆ ਤੇ ਜੇ ਇਲਾਜ ਹੋ ਜਾਵੇ ਤੇ ਚੰਗੀ ਗੱਲ ਆ। ਤੇ ਉੱਦਾਂ ਤੇ ਕਈਆਂ ਡਾਕਟਰਾਂ ਨੇ ਕਹਿਤਾ ਵੀ ਇਹਦਾ ਇਲਾਜ ਮੁਸ਼ਕਲ ਆ, ਕਰਦੇ ਰਹੇ ਕਹਿੰਦੇ ਵੀ ਨਹੀਂ, ਇਹਦਾ ਇਲਾਜ ਨਹੀਂ ਹੁੰਦਾ ਇਹਦਾ। ਤੇ ਹੁਣ ਸੜਕ ਉਹ ਚੁੱਕੇ ਥੱਲੀ ਨਹੀਂ ਵੀ ਜਾਂਦੀ, ਉਹਦੇ ਕੋਲ ਚੁੱਕੀ ਨਹੀਂ ਜਾਂਦੀ। ਹੁਣ ਉਹਦੇ ਵੀ ਗੋਡੇ ਗਾਡੇ ਦੋ ਲੈ ਪੈਂਦੇ ਆ। ਇਹਦਾ ਵੀ ਕੋਈ ਉਪਰਾਲਾ ਕਰਨ ਦਾ ਵੀ ਚਲੋ ਕੋਈ ਹੋ ਜੇ ਤੇ ਚੰਗਾ ਹੀ ਆ ਇਹਦਾ ਗੁੱਡੀ ਦਾ ਵੀ।
ਦੋਹਤੀ ਆ ਮੈਂ ਜਨਾਨੀ ਲੱਗਦੀ। ਮੈਂ ਇਹਨੂੰ ਬਚਪਨ ਤੋਂ ਹੀ, ਇਹ ਜਨਮ ਲੈਂਦਿਆਂ ਸਾਰੀ ਵਿਚਾਰੀ ਨੂੰ।
ਕਿੰਨੀ ਦੇਰ ਤੋਂ ਇਹਨੂੰ ਕੀ ਹੋਇਆ ਇਹਨੂੰ?
ਉਦੋਂ ਤਾਂ ਆਂਦੇ ਸੀ ਵੀ ਇਹਨੇ ਵਿਚਾਰੀ ਦਾ ਇਲਾਜ ਕਰਾਇਆ, ਪੱਟੀਆਂ ਪੁੱਟੀਆਂ ਕਰਾਉਂਦਾ ਰਹਿਣਾ। ਇਹ ਵਿਚਾਰੀ ਕਰੀ ਨਹੀਂ, ਅੰਮ੍ਰਿਤਸਰੋਂ ਵੀ ਕਰਾਉਂਦੀ ਸੀ, ਇੱਧਰ ਜਲੰਧਰ ਵਾਲੇ ਵੀ ਖੜਦੇ ਰਹੇ ਸੀ ਤੇ ਇਹਦਾ ਨਹੀਂ ਵਿਚਾਰੀ ਦਾ ਕੋਈ ਨਹੀਂ ਗੱਲ ਬਣੀ। ਤੇ ਹੁਣ ਹੁਣ ਇਹਦਾ ਪੋਲ ਗਏ ਪੋਲ ਗਏ, ਉਦੋਂ ਆਖੀ ਜਾਂਦੇ ਸੀ ਪੋਲ ਗਿਆ ਨਹੀਂ ਆ, ਇਹਨੂੰ ਤਾਂ ਕੋਈ ਕੀਤਾ ਲੱਤਾਂ ਦਾ ਕੋਈ ਨੁਕਸ ਆ, ਲੱਤਾਂ ਨਹੀਂ ਇਹ ਖਲੋ ਸਕਦੀ, ਏਦਾਂ ਲੱਕ ਏਦਾਂ ਸੁੱਟ ਛੱਡਦੀ ਹੈ ਵੀ ਲੱਤਾਂ ਲੱਤਾਂ ਦਾ ਨਹੀਂ ਇਹ ਭਾਰ ਨਹੀਂ ਪਾ ਸਕਦੀ, ਏਦਾਂ ਵਾ ਲੱਕ ਹੀ ਸੁੱਟ ਛੱਡਦੀ, ਲੱਕ ਹੀ ਸੁੱਟ ਛੱਡਦੀ ਹੈ।
ਹੋਇਆ ਕੀ ਇਹਨੂੰ? ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਵੀ ਰਾ ਦੋ ਕਾਕੇ, ਦੋ ਰੱਬ ਕਰ ਦੇ।
ਅੱਛਾ ਜੀ, ਹਾਂ।
ਗੁੱਡੀਆਂ ਤਿੰਨ ਆ ਤੇ ਤਿੰਨੇ ਵਿਆਹ ਤੇ, ਛੋਟੀ ਗੁੱਡੀ ਆ ਜਿਹੜੀ ਅੱਜ ਆਈ ਆ। ਗੁੱਡੀਆਂ ਤਿੰਨੇ ਮੈਂ ਵਿਆਹ ਤੇ।
ਤੇ ਇਹਦੀ ਮਾਤਾ?
ਇਹਦੀ ਮਾਮਾ ਤਾਂ ਇਹਨਾਂ ਦਾ ਬਾਪ ਗੁਜ਼ਰ ਗਿਆ ਸੀ ਤੇ ਮੈਂ ਦੂਜੇ ਥਾਂ ਭਾਲੀ ਸੀ ਤੇ ਹਰਿਆਣੇ 'ਚ ਆ ਉਹ, ਹਰਿਆਣੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਇਹਨਾਂ ਦਾ ਵਿਚਾਰੀ ਦਾ ਇਲਾਜ ਹੋ ਜੇ ਤੇ ਸਾਡੇ ਕੁੱਲੇ ਤੇ ਕਿਤੇ ਛੱਤ ਪੈ ਜੇ। ਜਦੋਂ ਚੋਂਦਾ ਕਿ ਨਹੀਂ ਗਾ, ਉਦੋਂ ਸਾਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਜਦੋਂ ਮੀਂਹ ਆਉਂਦਾ, ਪਾਣੀ ਵੀ ਜਾਂਦਾ ਸਾਡੇ ਅੰਦਰਾਂ 'ਚ, ਉਦੋਂ ਸਾਡੇ ਅੰਦਰਾਂ 'ਚ ਪਾਣੀ ਵੀ ਜਾਂਦਾ।
ਇਹਦੇ ਵਾਸਤੇ ਕੀ ਮੰਗ ਕਰਦੇ?
ਇਹਦੇ ਵਾਸਤੇ ਅਸੀਂ ਚਾਹੁੰਦੇ ਹਾਂ, ਤੁਹਾਡੇ ਗਾੜੀ ਹੱਥ ਜੋੜਦੇ ਵੀ ਇਹਦਾ ਇਲਾਜ ਹੋ ਜੇ ਵਿਚਾਰੀ ਦਾ।
ਉਹ ਡਾਕਟਰਾਂ ਨੇ ਕਿਹਾ ਇਹਦਾ ਇਲਾਜ ਹੈਗਾ?
ਡਾਕਟਰਾਂ ਨੇ ਸਾਡੇ ਕੋਲ ਦੂਰ ਤੱਕ ਤੇ ਅੱਪੜਿਆ ਨਹੀਂ ਗਿਆ ਤੇ ਛੋਟੇ ਹਸਪਤਾਲਾਂ 'ਚ ਖੜਦੇ ਰਹੇ ਸਾਂ ਤੇ ਇਹ ਉਦੋਂ ਜਿੰਨਾ ਕੁ ਹੈਗੇ ਸੀ, ਮੁੜ ਕੇ ਉਹਨਾਂ ਦੀ ਲੱਤ ਲੱਤ ਦੋ ਵਾਰਾਂ ਟੁੱਟ ਗਈ ਤੇ ਉਹਨਾਂ ਕੋ ਹੁਣ ਉਹਨੂੰ ਪੰਜ ਸਾਲ ਹੋ ਗਏ ਮੰਜੀ ਤੇ ਬੈਠੇ ਨੂੰ, ਤੇ ਹੁਣ ਆਪ ਹੀ ਮੈਂ ਕਰਕੇ ਲਿਆਉਣੀ ਮਿਹਨਤ ਤੇ ਫੇਰ ਅਸੀਂ ਗੁਜ਼ਾਰਾ ਕਰਦੀ।
ਕਿੰਨੇ ਪੈਸੇ ਗੁਜ਼ਾਰਾ ਹੋਊ?
ਕੰਮ ਕਰਨ ਜਾਈਦਾ, ਕਦੀ ਡੇਢ ਸੌ ਵੀ ਬਣ ਗਿਆ, ਕਦੀ ਸੌ ਵੀ ਬਣ ਗਿਆ ਕਿਸੇ ਦੇ ਘਰਾਂ 'ਚ। ਇੱਦਾਂ ਹੀ ਆ।
ਤੇ ਫਿਰ ਕਿਵੇਂ ਗੁਜ਼ਾਰਾ ਕਰੋਗੇ?
ਗੁਜ਼ਾਰਾ ਇੱਦਾਂ ਹੀ ਮਿਹਨਤ ਕਰਦੇ ਹਾਂ ਮਾੜਾ ਮੋਟਾ।
ਅੱਜ ਤੁਹਾਡੀ ਮਦਦ ਕੌਣ ਕਰਨ ਆਇਆ?
ਦਲਜੀਤ ਵੀਰ ਨੇ ਬਹੁਤ ਮਦਦ ਕੀਤੀ, ਸਾਨੂੰ ਸਾਰਾ ਸੌਦਾ ਉਸ ਦਿਨ ਦੇ ਕੇ ਗਏ ਆ। ਉਹ ਦਿਨ ਸਾਨੂੰ ਸਾਰਾ ਸੌਦਾ ਦੇ ਕੇ ਗਏ ਆ। ਚਲੋ ਮਾਲਕ ਇਹਨੂੰ ਇਹਨੂੰ ਵੀ ਜ਼ਿਆਦਾ ਦੇਵੇ, ਸਾਡੀ ਇਹਨੇ ਬੜੀ ਮਦਦ ਕੀਤੀ ਉੱਧਰ।